ਕਿਸੇ ਦੇ ਘਰੇ ਅਸੀਂ ਰਹਿੰਦੇ ਹਾਂ, ਕੰਮ ਵੀ ਨਹੀਂ ਸਾਡੇ ਤੋਂ ਹੁੰਦਾ। ਜੇ ਇੱਦਾਂ ਕੋਈ ਕੰਮ ਕੁੰਮ ਕਈ ਵੇਲੇ ਕੋਈ ਕਰ ਲਈਦਾ ਵਾ, ਥੱਕ ਟੁੱਟ ਕੇ ਫਿਰ ਬਹਿ ਜਾਈਦਾ ਵਾ। ਦਵਾਈ ਬੂਟੀ ਨਹੀਂ ਸਾਡੀ ਚੱਲਦੀ ਵਿਚਾਰਿਆਂ ਦੀ ਅਤੇ ਬਹੁਤ ਮੁਸ਼ਕਿਲ ਆ, ਸਾਡਾ ਘਰ ਬਾਰ ਵੀ ਨਹੀਂ ਹੈਗਾ।
ਜੀ। ਕਦੇ ਮਨ ਦੇ ਵਿੱਚ ਇਹ ਤਾਂ ਗੱਲ ਆਉਂਦੀ ਹੋਣੀ ਕਿ ਪਰਮਾਤਮਾ ਜੇ ਕੋਈ ਸਾਡਾ ਧੀ ਪੁੱਤ ਹੁੰਦਾ ਤੇ ਅੱਜ ਸਾਨੂੰ ਸਾਂਭਦਾ।
ਹਾਂ, ਬਹੁਤ ਦੁਖੀ ਹੋਈਦਾ ਇਸ ਹਿਸਾਬ ਨਾਲ, ਸੋਚੀਦਾ ਵੀ ਮਹਾਰਾਜ ਇੱਕ ਹੀ ਦੇ ਦੇਣ ਸਾਨੂੰ, ਚਲ ਆਪਦਾ ਕੋਈ ਗੁਜ਼ਾਰਾ ਹੋ ਜਾਂਦਾ, ਚਲੋ ਸਾਨੂੰ ਕੋਈ ਸਹਾਰਾ ਹੋ ਜਾਂਦਾ ਵੀ ਸਾਨੂੰ ਕੋਈ ਨਾ ਕੋਈ ਲਿਆ ਕੇ ਫੜਾਉਂਦਾ, ਪਰ ਨਹੀਂ, ਜਦੋਂ ਮੁਸ਼ਕਿਲ ਬਹੁਤ ਹੋ ਜਾਂਦੀ ਹਨ। ਬਹੁਤ ਮੁਸ਼ਕਿਲ।
ਤਾਂ ਇੱਥੇ ਰਹਿੰਦਿਆਂ ਨੂੰ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਜੀ?
ਸਾਨੂੰ ਹੋ ਹੀ ਗਿਆ ਹੁਣ ਮਹੀਨਾ ਕੁ ਹੋ ਗਿਆ ਸਾਨੂੰ ਇੱਥੇ ਆਇਆਂ ਨੂੰ।
ਅੱਛਾ ਜੀ।
ਹਾਂਜੀ, ਕਦੇ
ਤੁਹਾਡੇ ਪਤੀ ਜਿਹੜੇ ਨੇ ਉਹ ਕੀ ਕੰਮ ਕਰਦੇ ਨੇ?
ਇੱਦਾਂ ਵੇਲੇ ਕੋਈ ਦਿਹਾੜੀ ਜੇ ਕਿਤੇ ਮਿਲ ਗਈ ਤਾਂ ਕਰ ਲੈਂਦੇ, ਜੇ ਨਹੀਂ ਮਿਲਦੀ ਵਿਚਾਰਾ ਬੈਠੇ ਰਹਿੰਦੇ। ਹੁਣ ਵੀ 2-3 ਮਹੀਨੇ ਹੁਣ ਗਿਆ ਵਿਚਾਰਾ ਕੰਮ ਤੇ, ਲੱਤ ਤੇ ਸੱਟ ਲੱਗੀ ਉਹਦੇ ਵੀ।
ਅਜਿਹੇ ਹਾਲਾਤਾਂ ਦੇ ਵਿੱਚ ਤੁਹਾਡਾ ਕੋਈ ਰਿਸ਼ਤੇਦਾਰ, ਕੋਈ ਸਾਕ ਸੰਬੰਧੀ ਬਾਂਹ ਫੜਨ ਵਾਸਤੇ ਆਇਆ ਕਿ ਲਓ ਮੈਂ ਤੁਹਾਡੇ ਨਾਲ ਜਿਹੜਾ ਉਹ ਕੋਈ ਤੁਹਾਡੀ?
ਇਹ ਵਕਤ ਕੋਈ ਨਹੀਂ ਬਾਂਹ ਫੜਦਾ, ਔਖੀ ਵੇਲੇ ਕੌਣ ਬਾਂਹ ਫੜਦਾ।
ਹਾਂਜੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ Punjab Aab Tak ਵੇਖ ਰਹੇ ਹੋ। ਅਸੀਂ ਇਸ ਵੇਲੇ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਜੀਓਵਾਲਾ ਦੇ ਵਿੱਚ ਮੌਜੂਦ ਹਾਂ। ਜੀ ਹਾਂ, ਇੱਕ ਗਰੀਬ ਪਰਿਵਾਰ ਹੈ ਅਤੇ ਉਹਨਾਂ ਦਾ ਕੋਈ ਵੀ ਜਿਹੜਾ ਧੀ ਪੁੱਤਰ ਨਹੀਂ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਆਪਣੀ ਜਗ੍ਹਾ, ਆਪਣਾ ਮਕਾਨ, ਆਪਣਾ ਘਰ, ਆਪਣੀ ਛੱਤ ਕੁਝ ਵੀ ਨਹੀਂ ਹੈ। ਜੀ ਹਾਂ, ਕਿਵੇਂ ਘਰ ਦੇ ਗੁਜ਼ਾਰੇ ਹੁੰਦੇ ਨੇ। ਮੈਂ ਇਸ ਵੇਲੇ ਜਿੱਥੇ ਖੜਾ ਹੈ ਉਹ ਵੀ ਕਿਸੇ ਦੇ ਘਰ ਦੇ ਵਿੱਚ ਉਹ ਪਨਾਹ ਕਹਿ ਲਓ ਕਿ ਇਸ ਤਰੀਕੇ ਦੇ ਨਾਲ ਰਹਿ ਰਹੇ ਨੇ। ਅੱਜ ਉਹਨਾਂ ਨੇ ਮਦਦ ਦੀ ਗੁਹਾਰ ਲਗਾਈ ਹੈ ਕਿ ਕਿਵੇਂ ਇੰਨੀ ਉਮਰ ਦੇ ਵਿੱਚ ਹੁਣ ਲੋਕਾਂ ਦੇ ਘਰਾਂ ਦਾ ਕੰਮ ਨਹੀਂ ਹੁੰਦਾ, ਸਰੀਰ ਵੀ ਠੀਕ ਨਹੀਂ ਰਹਿੰਦਾ, ਕਿ ਜਿਸ ਦੇ ਕਾਰਨ ਜਿੰਨੇ ਵੀ ਦਾਨੀ ਸੱਜਣ ਦੋਸਤੋ, ਮੈਂ ਬੇਨਤੀ ਕਰਦਾ ਭੁੱਲ ਕੇ ਵੀਡੀਓ ਨੂੰ ਸਕਿਪ ਨਾ ਕਰਿਓ ਤੇ ਮਦਦ ਜਿਹੜੀ ਹੈ ਉਹ ਜ਼ਰੂਰ ਕਰਿਓ। ਭੈਣ ਜੀ, ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ?
ਪਿੰਡ ਜੀਓ ਬਾਲਾ ਤੇ ਨਾਮ ਮੇਰੇ ਬਲਜੀਤ ਆ।
ਅੱਛਾ ਜੀ। ਤੇ ਕਿਵੇਂ ਘਰ ਦਾ ਗੁਜ਼ਾਰਾ ਹੁੰਦਾ, ਕੀ ਹਾਲਾਤ ਨੇ ਘਰ ਦੇ?
ਕਿਸੇ ਦੇ ਘਰੇ ਅਸੀਂ ਰਹਿੰਦੇ ਹਾਂ, ਕੰਮ ਵੀ ਨਹੀਂ ਸਾਡੇ ਤੋਂ ਹੁੰਦਾ। ਜੇ ਇੱਦਾਂ ਕੋਈ ਕੰਮ ਕੁੰਮ ਕਈ ਵੇਲੇ ਕੋਈ ਕਰ ਲਈਦਾ ਵਾ, ਥੱਕ ਟੁੱਟ ਕੇ ਫਿਰ ਬਹਿ ਜਾਈਦਾ ਵਾ। ਦਵਾਈ ਬੂਟੀ ਨਹੀਂ ਸਾਡੀ ਚੱਲਦੀ ਵਿਚਾਰਿਆਂ ਦੀ ਅਤੇ ਬਹੁਤ ਮੁਸ਼ਕਿਲ ਆ, ਸਾਡਾ ਘਰ ਬਾਰ ਵੀ ਨਹੀਂ ਹੈਗਾ।
ਜੀ।
ਮੈਂ ਤਾਂ ਨਹੀਂ ਮੇਰਾ ਮਿਹਨਤ ਕਰਦੀ ਹਾਂ ਵੀ ਮੇਰੀ ਮਦਦ ਕਰੋ, ਮੇਰੀ ਗਰੀਬਣੀ, ਮੈਂ ਆਪਣੇ ਘਰੇ ਹੀ ਬਹਿ ਵਾਂ ਵੀ ਚੱਲ ਅੱਛਾ ਜਿੰਨੀ ਜੋਗੀ ਹੈਗੀ, ਜੇ ਰੋਟੀ ਬਣਾ ਕੇ ਖਾਣ ਜੋਗੀ ਤਾਂ ਹੋ ਜਾ ਮੈਂ।
ਜੀ।
ਹਾਂਜੀ।
ਕਦੇ ਮਨ ਦੇ ਵਿੱਚ ਇਹ ਤਾਂ ਗੱਲ ਆਉਂਦੀ ਹੋਣੀ ਕਿ ਪਰਮਾਤਮਾ ਜੇ ਕੋਈ ਸਾਡਾ ਧੀ ਪੁੱਤ ਹੁੰਦਾ ਤੇ ਅੱਜ ਸਾਨੂੰ ਸਾਂਭਦਾ।
ਹਾਂ, ਬਹੁਤ ਦੁਖੀ ਹੋਈਦਾ ਇਸ ਹਿਸਾਬ ਨਾਲ, ਸੋਚੀਦਾ ਵੀ ਮਹਾਰਾਜ ਇੱਕ ਹੀ ਦੇ ਦੇਣ ਸਾਨੂੰ, ਚਲ ਆਪਦਾ ਕੋਈ ਗੁਜ਼ਾਰਾ ਹੋ ਜਾਂਦਾ, ਚਲੋ ਸਾਨੂੰ ਕੋਈ ਸਹਾਰਾ ਹੋ ਜਾਂਦਾ ਵੀ ਸਾਨੂੰ ਕੋਈ ਨਾ ਕੋਈ ਲਿਆ ਕੇ ਫੜਾਉਂਦਾ, ਪਰ ਨਹੀਂ, ਜਦੋਂ ਮੁਸ਼ਕਿਲ ਬਹੁਤ ਹੋ ਜਾਂਦੀ ਹਨ।
ਅਜਿਹੇ ਹਾਲਾਤਾਂ ਦੇ ਵਿੱਚ ਤੁਹਾਡਾ ਕੋਈ ਰਿਸ਼ਤੇਦਾਰ, ਕੋਈ ਸਾਕ ਸੰਬੰਧੀ ਬਾਂਹ ਫੜਨ ਵਾਸਤੇ ਆਇਆ ਕਿ ਲਓ ਮੈਂ ਤੁਹਾਡੇ ਨਾਲ ਜਿਹੜਾ ਉਹ ਕੋਈ ਤੁਹਾਡੀ?
ਇਹ ਵਕਤ ਕੋਈ ਨਹੀਂ ਬਾਂਹ ਫੜਦਾ, ਔਖੀ ਵੇਲੇ ਕੌਣ ਬਾਂਹ ਫੜਦਾ।
ਹਾਂਜੀ।
ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਮਾਤਾ ਜੀ ਜਿਹੜੇ ਨੇ ਉਹ ਭਾਵੁਕ ਨੇ ਅਤੇ ਜ਼ਰੂਰ ਜਿਹੜੀ ਆ ਦੋਸਤੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ ਕਿ ਕਿਸੇ ਦਾਨੀ ਸੱਜਣ ਤੱਕ ਪਹੁੰਚੇ। ਫਿਰ ਕਿਵੇਂ ਘਰ ਦਾ ਗੁਜ਼ਾਰਾ ਹੁੰਦਾ ਹੈ, ਸੌਦਾ ਪੱਤਾ ਕਿਵੇਂ, ਉਹ ਪੈਸਿਆਂ ਦਾ ਅਰੇਂਜਮੈਂਟ ਕਿਵੇਂ ਹੁੰਦਾ, ਤੁਸੀਂ ਕੰਮ ਕੀ ਕਰਦੇ ਹੋ ਜੀ?
ਇੱਦਾਂ ਦਿਹਾੜੀ ਦਾ ਜਾਂਦੇ ਵੇਲੇ ਕੋਲੇ ਜਦੋਂ ਹੁੰਦਾ ਵਾ ਲੈ ਆਉਂਦਾ ਵਾ ਕੋਈ, ਜੇ ਦਵਾਈ ਬੂਟੀ ਵੀ ਚੱਲਦੀ ਸਾਡੀ, ਕਿਸੇ ਮੌਕੇ ਖਰਚੇ ਤੋਂ ਵੀ ਤੰਗ ਹੋ ਜਾਈਦਾ ਵਾ।
ਜੀ
ਜੇ ਕਿਤੇ ਘਰੇ ਹੁੰਦਾ ਪਕਾ ਲਈਦਾ, ਨਹੀਂ ਤਾਂ ਐਵੇਂ ਵਿਚਾਰੇ ਜੀਂਦੇ ਰਹਿਣ, ਵੱਡੀ ਵੱਡੀ ਉਮਰ ਕਰੇ ਇਹਨਾਂ ਦੀ, ਇਹਨਾਂ ਦੇ ਘਰੋਂ ਰੋਟੀ ਪਾਣੀ ਖਾ ਲੈਂਦੇ ਜਾ ਕੇ।
ਜੀ। ਤਾਂ ਇੱਥੇ ਰਹਿੰਦਿਆਂ ਨੂੰ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਜੀ?
ਬਹੁਤ ਮੁਸ਼ਕਿਲ। ਸਾਨੂੰ ਹੋ ਹੀ ਗਿਆ ਹੁਣ ਮਹੀਨਾ ਕੁ ਹੋ ਗਿਆ ਸਾਨੂੰ ਇੱਥੇ ਆਇਆਂ ਨੂੰ।
ਅੱਛਾ ਜੀ।
ਹਾਂਜੀ।
ਤੁਹਾਡੇ ਪਤੀ ਜਿਹੜੇ ਨੇ ਉਹ ਕੀ ਕੰਮ ਕਰਦੇ ਨੇ?
ਇੱਦਾਂ ਵੇਲੇ ਕੋਈ ਦਿਹਾੜੀ ਜੇ ਕਿਤੇ ਮਿਲ ਗਈ ਤਾਂ ਕਰ ਲੈਂਦੇ, ਜੇ ਨਹੀਂ ਮਿਲਦੀ ਵਿਚਾਰਾ ਬੈਠੇ ਰਹਿੰਦੇ। ਹੁਣ ਵੀ 2-3 ਮਹੀਨੇ ਹੁਣ ਗਿਆ ਵਿਚਾਰਾ ਕੰਮ ਤੇ, ਲੱਤ ਤੇ ਸੱਟ ਲੱਗੀ ਉਹਦੇ ਵੀ, ਤੇ ਨਹੀਂ ਉਹ ਤੋਂ ਵੀ ਨਹੀਂ ਕੰਮ ਹੁੰਦਿਆ।
ਜੀ। ਇਸ ਉਮਰ ਦੇ ਵਿੱਚ ਕੰਮ ਕਿੱਥੇ ਹੁੰਦਾ ਹੋਊਗਾ ਜੀ? ਤੁਸੀਂ ਆਪ ਸਿਆਣੇ ਹੋ, ਕਿਵੇਂ ਕਿੰਨੀ ਮੁਸ਼ਕਲ ਆਉਂਦੀ ਹੈ ਜੀ ਤੁਸੀਂ ਜਦੋਂ ਘਰਾਂ ਦੇ ਵਿੱਚ ਕੰਮ ਦੇ ਲਈ ਜਾਂਦੇ? ਹੁਣ ਦਵਾਈ ਬੂਟੀ ਦੇ ਲਈ ਜਿਹੜਾ ਵਾ ਉਹ ਵੀ ਤੁਹਾਡੇ ਕੋਲ ਪੈਸਾ ਨਹੀਂ। ਕੀ ਬਿਮਾਰੀ ਵੀ ਜਿਹੜੀ ਹੈ ਕਿਸ ਤਰੀਕੇ ਦੀ ਹੈ ਕਿ ਜਿਹੜੇ ਕੋਈ ਇਲਾਜ ਕਰਵਾ ਦੇਵੇ? ਕੀ ਪ੍ਰੋਬਲਮ ਹੈ ਤੁਹਾਨੂੰ, ਉਹ ਵੀ ਜ਼ਰੂਰ ਦੱਸਿਓ
ਮੇਰੀ ਲੱਤਾਂ ਨਾ ਨਾੜਾਂ ਦੇ ਬਲੋਕ ਹੋ ਗਈਆਂ ਨੂੰ 6-7 ਮਹੀਨੇ ਹੀ ਹੋ ਗਏ। ਇੱਦਾਂ ਹੀ ਬਸ ਕਦੇ ਕਿਤੇ ਦਵਾਈ ਖਾ ਲੈਂਦੀ, ਜਿੱਥੇ ਕੋਈ ਦੱਸ ਦਿੰਦਾ ਉੱਥੇ ਖਵਾ ਲੈਂਦੇ।
ਜੀ।
ਕਈ ਵਾਰ ਇਹ ਵਿਚਾਰੇ ਪੈਸੇ ਦੇ ਦਿੰਦੇ ਮੈਨੂੰ, ਇਹਨਾਂ ਕੋਲੋਂ ਜਾ ਕੇ ਦਵਾਈ ਦਵੂਈ ਲੈ ਆਈਦੀ।
ਜੀ।
ਹਾਂਜੀ।
ਇਹ ਕਿਸ ਤਰੀਕੇ ਦੀ ਮਦਦ, ਕਿਉਂਕਿ ਜਿੰਨੇ ਵੀ ਮਾਤਾ ਜੀ ਤੁਹਾਨੂੰ ਦੇਖ ਰਹੇ ਆ ਨਾ ਵੀਡੀਓ ਦੇ ਵਿੱਚ, ਇਹ ਦਾਨੀ ਸੱਜਣ ਬਹੁਤ ਜ਼ਿਆਦਾ ਨੇ, ਕੋਈ ਵਿਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ, ਕਿਵੇਂ ਦੀ ਤੁਹਾਡੀ ਮਦਦ ਤੁਸੀਂ ਚਾਹੁੰਦੇ ਹੋ ਹੋਣੀ ਚਾਹੀਦੀ ਹੈ ਕਿ ਜਿਸ ਦੇ ਨਾਲ ਆਉਣ ਵਾਲੀ ਜ਼ਿੰਦਗੀ ਜਿਹੜੀ ਆ ਕੁਝ ਸੁਖਾਲੀ ਜਿਹੜੀ ਲੰਘ ਜਾਵੇ?
ਅਸੀਂ ਤਾਂ ਕਹਿੰਦੇ ਸਾਡਾ ਘਰ ਬਣਾ ਕੇ ਤੇ ਅਸੀਂ ਆਪਣੇ ਘਰੇ ਬਹੀਏ, ਸਾਡੀ ਜ਼ਿੰਦਗੀ ਸੌਖੀ ਲੰਘ ਜੇ।
ਜੀ
ਕਦੇ ਕਿਤੇ ਜਾਂਦੇ, ਕਦੇ ਕਿਤੇ ਜਾਂਦੇ ਹਾਂ, ਅਤੇ ਇਹੋ ਕਹਿੰਦੇ ਵੀ ਸਾਨੂੰ ਘਰ ਬਣਾ ਦਿਓ।
ਜੀ
ਸਾਡੀ ਇਹੋ ਬੇਨਤੀ ਤੁਹਾਡੇ ਕਰਦਾ, ਸਾਨੂੰ ਵੀਰਾ ਘਰ ਬਣਾ ਦੇ, ਘਰੇ ਬਹਿ ਜਾਈਏ ਆਪਦੇ।
ਜੀ। ਦੋਸਤੋ, ਉਹਨਾਂ ਨੇ ਮਦਦ ਦੀ ਗੁਹਾਰ ਇਹ ਲਗਾਈ ਹੈ ਕਿ ਜਿਹੜਾ ਸਾਡਾ ਘਰ ਜਿਹੜਾ ਜੇਕਰ ਬਣਾ ਕੇ ਦਿੱਤਾ ਜਾਵੇ ਤਾਂ ਅਸੀਂ ਜਿਹੜਾ ਹੈ ਆਪਣੇ ਉਸ ਕੁੱਲੇ ਦੇ ਵਿੱਚ, ਘਰ ਦੇ ਵਿੱਚ ਰਹਿ ਕੇ ਜਿਹੜੇ ਸਾਡੀ ਰਹਿੰਦੀ ਜ਼ਿੰਦਗੀ ਦੇ ਕੁਝ ਦਿਨ ਨੇ ਉਹ ਜਿਹੜੇ ਨੇ ਉਹ ਕੁਝ ਸੁੱਖ ਦੇ ਨਾਲ ਬਿਤਾ ਸਕੇ। ਮੇਰੇ ਨਾਲ ਪਿੰਡ ਵਾਸੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ। ਭਾਜੀ, ਤੁਹਾਡਾ ਕੀ ਨਾਮ ਹੈ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਬਲਵਿੰਦਰ ਸਿੰਘ, ਪਿੰਡ ਜੀਓਵਾਲਾ, ਬਿਜਲੀ ਬੱਤੀ।
ਮੈਨੂੰ ਐਂ ਲੱਗਦਾ ਕਿ ਜਿਵੇਂ ਭੈਣ ਦੇ ਅੱਥਰੂ ਦੇਖ ਕੇ ਤੁਹਾਡਾ ਵੀ ਮਨ ਜਿਹੜਾ ਉਹ ਭਾਵੁਕ ਹੋਇਆ
ਆਹੋ, ਆ ਜਾਂਦਾ ਤਰਸ ਵਰਗੀ ਕਰੇ ਗਰੀਬ ਬੰਦੇ ਦੇ।
ਜੀ। ਤੇ ਤੁਹਾਡੇ ਘਰ ਦੇ ਵਿੱਚ ਇੱਥੇ ਰਹਿ ਰਹੇ ਨੇ ਤਾਂ ਕਿਵੇਂ ਦੀ ਮਦਦ, ਜਿਹੜੇ ਵੀਡੀਓ ਜਿਹੜੇ ਅੱਜ ਕੱਲ ਸੋਸ਼ਲ ਮੀਡੀਆ ਰਾਹੀਂ ਲੋਕਾਂ ਦੀ ਮਦਦ ਕਰਦੇ ਨੇ, ਗਰੀਬਾਂ ਦੇ ਸੰਸਥਾਵਾਂ ਵਾਲੇ, ਕੀ ਅਪੀਲ ਕਰਦੇ ਉਹਨਾਂ ਨੂੰ?
ਹਾਂਜੀ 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 ਹਾਂਜੀ। ਉਹਨਾਂ ਨੂੰ ਅਪੀਲ ਤੇ ਇਹੋ ਕਰਦੇ ਆ ਵੀ ਚਲੋ ਥੋੜ੍ਹਾ ਬਹੁਤਾ ਥਾਂ ਦਾ ਕਮਰਾ ਇੱਕ ਦਾ ਬਣ ਜੇ ਤੇ ਆਪਦੀ ਛੱਤ ਥੱਲੇ ਰਹਿਣ, ਤੇ ਜਿੰਨੀ ਸਾਥੋਂ ਮਦਦ ਹੁੰਦੀ ਇਹ ਕਰੀ ਜਾਂਦੇ ਆ।
ਜੀ ਜੀ ਜੀ
ਤੇ ਜਗ੍ਹਾ ਰਹਿਣ ਨੂੰ ਦਿੱਤੀ 2-4 ਮਹੀਨੇ, ਚਲੋ ਜਿੰਨਾ ਚਿਰ ਸਾਡਾ ਸਰਦਾ ਰਹੀ ਜਾਵੇ ਜਾਰੀ, ਤੇ ਹੋਰ ਵੀ ਰੋਟੀ ਪਾਣੀ ਦੀ ਮਦਦ ਕਰ ਦਈਦੀ ਆ।
ਜੀ ਜੀ
ਬਾਕੀ ਦਾਨੀ ਸੱਜਣਾ ਨੇ ਇਹੋ ਅਪੀਲ ਵੀ ਇਹਦਾ ਰਹਿਣ ਬਸੇਰਾ ਥੋੜ੍ਹਾ ਜਿਹਾ ਬਣਾ ਦਿੱਤਾ ਜਾਵੇ ਤੇ ਆਪਦਾ ਟਾਈਮ ਪਾਸ ਕਰੀ ਜਾਓ ਵਿਚਾਰੀ ਚਲੋ।
ਕਿ ਦੋਸਤੋ, ਜੇਕਰ ਕਿਸੇ ਪ੍ਰਕਾਰ ਦੀ ਫਾਈਨੈਂਸ਼ੀਅਲ ਮਦਦ ਇਹਨਾਂ ਦੀ ਨਹੀਂ ਕਰ ਸਕਦੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਸ ਗਰੀਬ ਭੈਣ ਦੀ ਮਦਦ ਹੋ ਸਕੇ, ਸਿਰ ਤੇ ਛੱਤ ਅਤੇ ਆਪਣਾ ਮਕਾਨ ਤੇ ਆਪਣੀ ਜਗ੍ਹਾ ਬਣ ਸਕੇ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਤੁਹਾਡੇ ਤੱਕ ਅਸੀਂ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਸੁੱਖ ਦੇ ਨਾਲ ਮੈਂ ਦਲਜੀਤ ਸਿੰਘ, Punjab Aab Tak news, ਤਰਨਤਾਰਨ।